ਲਓ ਜੀ, ਬੰਦੇ ਫੜੇ ਗਏ ਆ ਤੇ ਇੱਕ ਘਟੀਆ ਸਾਜ਼ਿਸ਼ ਦੀ ਪੂਰੀ ਕਹਾਣੀ ਬੇਨਕਾਬ ਹੁੰਦੀ ਨਜ਼ਰ ਆ ਰਹੀ ਹੈ। ਮਿੱਤਰ ਪਿਆਰਿਓ, ਪਿਛਲੇ ਦਿਨਾਂ ਤੋਂ ਤਿੰਨ ਵਾਰ ਦਰਬਾਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਕਿਸੇ ਘਟੀਆ ਬੰਦੇ ਦੁਆਰਾ ਦਿੱਤੀ ਜਾ ਰਹੀ ਸੀ ਤੇ ਇੱਕ ਘਟੀਆ ਸਾਜ਼ਿਸ਼ ਘੜੀ ਜਾ ਰਹੀ ਸੀ, ਤੇ ਅੱਜ ਉਹ ਬੰਦੇ ਫੜੇ ਗਏ ਆ। ਤੇ ਹੁਣ ਮੈਂ ਤੁਹਾਨੂੰ ਪੂਰੀ ਕਹਾਣੀ, ਪੂਰੀ ਜਾਣਕਾਰੀ ਦੇਣੀ ਹੈ ਕਿ ਪਿਛਲੇ ਦਿਨਾਂ ਤੋਂ ਜਿਹੜੀਆਂ ਤਿੰਨ ਧਮਕੀ ਦੀਆਂ ਈਮੇਲ ਐਸਜੀਪੀਸੀ ਦੀ ਮੇਲ ਤੇ ਆਈਆਂ, ਉਹਨਾਂ ਨੂੰ ਭੇਜ ਕੌਣ ਰਿਹਾ ਸੀ, ਕੌਣ ਦਰਬਾਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀ ਗੱਲ ਕਰ ਰਿਹਾ ਸੀ, ਕਿਉਂ ਉਹ ਇੰਜ ਕਰ ਰਿਹਾ ਸੀ, ਉਹਦੇ ਪਿੱਛੇ ਦੀ ਸਾਜ਼ਿਸ਼ ਕੀ ਹੋ ਸਕਦੀ ਹੈ। ਇਹ ਸਾਰੇ ਕੁਝ ਦੇ ਉੱਪਰ ਪੂਰੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਵੀ ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ ਕਿ ਅਜਿਹੀ ਘਟੀਆ ਸੋਚ ਕਿਉਂ ਹੋ ਸਕਦੀ ਹੈ, ਕਿਹੋ ਜਿਹੇ ਵਿਅਕਤੀ ਦੀ ਹੋ ਸਕਦੀ ਹੈ ਤੇ ਇਹ ਸਾਜ਼ਿਸ਼ ਕੌਣ ਰਚ ਸਕਦਾ ਹੈ। ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ। ਮੈਂ ਹਾਂ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ ਤੇ ਸਭ ਤੋਂ ਪਹਿਲਾਂ ਆਪਣਾ ਚੈਨਲ ਤੁਸੀਂ ਸਬਸਕ੍ਰਾਈਬ ਤੇ ਫੋਲੋ ਕਰ ਲਓ ਤੇ ਜਿਹੜਾ ਘੰਟੀ ਵਾਲਾ ਬੈਲ ਵਾਲਾ ਬਟਨ ਹੈ ਸਬਸਕ੍ਰਾਈਬ ਦੇ ਨਾਲ, ਉਹਨੂੰ ਜ਼ਰੂਰ ਦੱਬ ਦਿਓ ਤਾਂ ਕਿ ਸਭ ਤੋਂ ਪਹਿਲਾਂ ਕੀਮਤੀ ਜਾਣਕਾਰੀਆਂ ਤੁਹਾਡੇ ਤੱਕ ਸਹੀ ਸਹੀ ਪਹੁੰਚ ਸਕਣ। ਮਿੱਤਰ ਪਿਆਰਿਓ, ਪਿਛਲੇ ਦਿਨਾਂ 'ਚ ਦਰਬਾਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਆਈਆਂ ਤੇ ਅੱਜ ਪੰਜਾਬ ਪੁਲਿਸ ਦੇ ਜਿਹੜੇ ਅੰਮ੍ਰਿਤਸਰ ਰੇਂਜ ਦੇ ਸੀਪੀ ਨੇ, ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਨੇ ਇੱਕ ਬੰਦਾ ਫੜ ਲਿਆ ਔਰ ਉਹਦੇ ਤੋਂ ਅੱਗੇ ਪੂਰੀ ਪੁੱਛਗਿੱਛ, ਛਾਣਬੀਣ ਕੀਤੀ ਜਾ ਰਹੀ ਹੈ ਤਾਂ ਕਿ ਇਸ ਪੂਰੀ ਸਾਜ਼ਿਸ਼ ਦਾ ਖੁਲਾਸਾ ਹੋ ਸਕੇ ਕਿ ਉਹ ਦਰਬਾਰ ਸਾਹਿਬ ਨੂੰ ਉਡਾਉਣ ਦੀ ਧਮਕੀ ਕਿਹੜੀ ਸੋਚ ਨਾਲ ਦੇ ਰਿਹਾ ਸੀ, ਕਿਉਂ ਦੇ ਰਿਹਾ ਸੀ, ਉਹਦੇ ਪਿੱਛੇ ਕਿਹੜੀ ਸਿਆਸਤ ਤੇ ਕਿਹੜੀ ਘਟੀਆ ਸੋਚ ਕੰਮ ਕਰਦੀ ਹੈ। ਹੁਣ ਮੈਂ ਤੁਹਾਨੂੰ ਦੱਸ ਦਿਆਂ, ਇਹ ਜਿਹੜਾ ਬੰਦਾ ਫੜਿਆ ਗਿਆ ਇਹਦਾ ਨਾਂ ਸ਼ੁਭਮ ਸੂਦ ਦੱਸਿਆ ਜਾ ਰਿਹਾ ਤੇ ਇਹ ਹਰਿਆਣਾ ਦੇ ਫਰੀਦਾਬਾਦ ਤੋਂ ਮਿੱਤਰੋ ਫੜਿਆ ਗਿਆ। ਔਰ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਇਹ ਬੰਦਾ ਜਿਹੜਾ ਇਹਨੇ ਬੀ ਟੈਕ ਕੀਤੀ ਹੋਈ ਹੈ ਤੇ ਪਹਿਲਾਂ ਇਹ ਕੁਝ ਪ੍ਰਾਈਵੇਟ ਕੰਪਨੀਆਂ 'ਚ ਜੌਬ ਕਰਦਾ ਰਿਹਾ, ਕੰਮ ਕਰਦਾ ਰਿਹਾ ਤੇ ਅੱਜ ਕੱਲ ਇਹ ਬੇਰੁਜ਼ਗਾਰ ਹੈ ਤੇ ਹੁਣ ਇਹਨੇ ਆਹ ਕੰਮ ਫੜਿਆ ਹੋਇਆ। ਔਰ ਇੱਥੇ ਇੱਕ ਹੋਰ ਗੱਲ, ਪਿਛਲੇ ਦਿਨਾਂ ਤੋਂ ਤਾਮਿਲਨਾਡੂ ਤੇ ਕੇਰਲਾ ਨੂੰ ਵੀ ਕਈ ਥਾਵਾਂ ਤੇ ਬੰਬ ਮਾਰਨ ਦੀਆਂ ਧਮਕੀਆਂ ਈਮੇਲ ਰਾਹੀਂ ਦਿੱਤੀਆਂ ਜਾ ਰਹੀਆਂ ਸੀ ਤੇ ਜਿਹੜੀ ਪੰਜਾਬ ਪੁਲਿਸ ਹੈ ਉਹਨੇ ਤਾਮਿਲਨਾਡੂ ਤੇ ਕੇਰਲ ਦੀ ਪੁਲਿਸ ਦੇ ਨਾਲ ਰਲ ਕੇ ਇੱਕ ਸਰਚ ਅਭਿਆਨ ਚਲਾਇਆ ਤੇ ਜਿਹੜੇ ਪੁਲਿਸ ਕਮਿਸ਼ਨਰ ਨੇ ਉਹ ਦੱਸ ਰਹੇ ਸੀਗੇ ਅੱਜ ਕੱਲ੍ਹ ਬਹੁਤ ਸਾਰੇ ਜਿਹੜੇ ਟੈਕਨੋਲੋਜੀ ਦੇ ਜਾਣਕਾਰ ਆ ਚੁੱਕੇ ਨੇ, ਕਈ ਤਰ੍ਹਾਂ ਦੀਆਂ ਇਹੋ ਜਿਹੀਆਂ ਐਪ ਤੇ ਤਕਨੀਕਾਂ ਬਣ ਗਈਆਂ ਕਿ ਈਮੇਲ ਜਾਂ ਮੈਸੇਜ ਜਾਂ ਗੱਲ ਇਹੋ ਜਿਹੇ ਤਰੀਕਿਆਂ ਨਾਲ ਕੀਤੀ ਜਾ ਕੀਤੀ ਜਾਂਦੀ ਹੈ ਜਿਹੜੀ ਛੇਤੀ ਪਤਾ ਨਹੀਂ ਲੱਗਦੀ। ਤੇ ਹੁਣ ਇਸੇ ਤਰੀਕੇ ਨਾਲ ਹੀ ਇਹ ਜਿਹੜਾ ਬਾਹਲਾ ਚਲਾਕ ਬਣਦਾ ਸੀਗਾ, ਜਿਹੜਾ ਇਹ ਬੰਦਾ ਈਮੇਲ ਭੇਜਣ ਵਾਲਾ, ਇਹਨੇ ਕੰਮ ਕੀਤਾ। ਪਰ ਪੁਲਿਸ ਨੇ ਜੇ ਮਿਹਨਤ ਕੀਤੀ, ਕੋਸ਼ਿਸ਼ ਕੀਤੀ, ਤਾਂ ਪੁਲਿਸ ਇੱਥੋਂ ਤੱਕ ਪਹੁੰਚ ਗਈ। ਹੁਣ ਕੀ ਸੱਚਮੁੱਚ ਹੀ ਇਹ ਉਹੀ ਬੰਦਾ ਜਿਹੜਾ ਈਮੇਲ ਭੇਜ ਰਿਹਾ ਸੀ? ਕੀ ਸੱਚਮੁੱਚ ਅਸਲ ਦੋਸ਼ੀ ਫੜਿਆ ਗਿਆ? ਸਵਾਲ ਇਹ ਹੈ। ਹੁਣ ਇਹਦੇ ਪਿੱਛੇ ਕਹਾਣੀ ਕੀ ਹੋ ਸਕਦੀ ਹੈ? ਕਿਉਂ ਉਹ ਦਰਬਾਰ ਸਾਹਿਬ ਨੂੰ ਉਡਾਉਣ ਦੀ ਧਮਕੀ ਦੇ ਰਿਹਾ ਸੀ? ਦੇਖੋ, ਦਰਬਾਰ ਸਾਹਿਬ ਜਦੋਂ ਦਰਬਾਰ ਸਾਹਿਬ ਦੀ ਨੀਂਹ ਰੱਖੀ ਗਈ, ਸਾਈਂ ਮੀਆਂ ਮੀਰ ਤੋਂ ਗੁਰੂ ਸਾਹਿਬਾਨਾਂ ਨੇ ਨੀਂਹ ਰਖਵਾਈ, ਜਿਹੜਾ ਕਿ ਇੱਕ ਮੁਸਲਮਾਨ ਸੂਫੀ ਫਕੀਰ ਸੀ। ਹੁਣ ਸਿੱਖ ਧਰਮ ਦੇ ਗੁਰੂਆਂ ਨੇ ਇੱਕ ਮੁਸਲਮ ਸੂਫੀ ਸੂਫੀ ਫਕੀਰ ਤੋਂ ਨੀਂਹ ਰਖਾਈ, ਕਿਉਂ ਰਖਵਾਈ? ਤੇ ਫਿਰ ਚਾਰ ਦਰਵਾਜ਼ੇ ਰੱਖੇ ਦਰਬਾਰ ਸਾਹਿਬ ਦੇ, ਕਿਉਂ ਰੱਖੇ? ਇਸੇ ਲਈ ਤੇ ਉਪਦੇਸ਼ ਦਿੱਤਾ ਕਿ ਇਹ ਚੌਂ ਵਰਨਾਂ ਦਾ ਸਾਂਝਾ ਹੈ, ਹਰ ਇੱਕ ਦਾ ਸਾਂਝਾ ਦਰਬਾਰ ਸਾਹਿਬ ਬਣਾਇਆ ਗਿਆ। ਨਾ ਰੰਗ, ਨਾ ਜਾਤ, ਨਾ ਨਸਲ, ਨਾ ਗੋਤ, ਕਿਸੇ ਵੀ ਚੀਜ਼ ਦਾ ਭੇਦਭਾਵ ਨਹੀਂ ਕੀਤਾ ਗਿਆ। ਪਰ ਅੱਜ ਕੁਝ ਲੋਕ ਜਿਨ੍ਹਾਂ ਦੇ ਦਿਮਾਗਾਂ ਦੇ ਅੰਦਰ ਘਟੀਆ ਸੋਚ, ਘਟੀਆ ਕਿਸਮ ਦੀਆਂ ਸਿਆਸਤਾਂ ਭਰ ਦਿੰਦੀਆਂ ਨੇ, ਉਹ ਵਿਅਕਤੀ ਫਿਰ ਬੜਾ ਸੰਕੀਰਨ ਤੇ ਸੰਪਰਦਾਇਕ ਤੇ ਫਿਰਕਾ ਪ੍ਰਸਤੀ ਨਾਲ ਸੋਚਣ ਲੱਗਦੇ ਨੇ ਤੇ ਇਸੇ ਤਰ੍ਹਾਂ ਦੀ ਕਹਾਣੀ ਇਸ ਮਾਮਲੇ ਦੀ ਜਾਪ ਰਹੀ ਹੈ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣੀ ਗੱਲ ਲਿਖ ਸਕਦੇ ਹੋ। ਇਸ ਮਾਮਲੇ ਦੇ ਵਿੱਚ ਕੀ ਹੈ, ਇਹ ਜਿਹੜਾ ਈਮੇਲ ਭੇਜ ਰਿਹਾ ਸੀਗਾ, ਲਾਜ਼ਮੀ ਤੌਰ ਤੇ ਇਹ ਸਿੱਖ ਧਰਮ ਜਾਂ ਸਿੱਖ ਗੁਰੂ ਸਾਹਿਬਾਨਾਂ ਦੀ ਸੋਚ ਤੋਂ ਦੂਰ ਦਾ ਵਿਅਕਤੀ ਜਾਪਦਾ। ਇਸੇ ਕਰਕੇ ਜਿਵੇਂ ਅਸੀਂ ਸਦੀਆਂ ਤੋਂ ਇਹ ਵੇਖਦੇ ਆ ਰਹੇ ਹਾਂ ਕਿ ਧਰਮ ਦੇ ਨਾਂ ਤੇ ਕੁਝ ਲੋਕਾਂ ਦੇ ਦਿਮਾਗਾਂ 'ਚ ਇਹੋ ਜਿਹੀ ਨਫ਼ਰਤ, ਸਿਆਸਤਾਂ ਜਾਂ ਕੁਝ ਸਾਜ਼ਿਸ਼ੀ ਜਿਹੜੀਆਂ ਰਾਜਨੀਤੀਆਂ ਉਹ ਭਰ ਦਿੰਦੀਆਂ, ਵਿਅਕਤੀ ਨੂੰ ਅੰਨ੍ਹਾ ਕਰ ਦਿੱਤਾ ਜਾਂਦਾ ਤੇ ਫਿਰ ਉਹ ਧਾਰਮਿਕ ਤੌਰ ਤੇ ਇੰਨੀ ਨਫ਼ਰਤ ਦੂਜਿਆਂ ਨੂੰ ਕਰਨ ਲੱਗ ਪੈਂਦਾ ਜਾਂ ਜਾਤੀ ਤੌਰ ਤੇ ਨਫ਼ਰਤ ਕਰਨ ਲੱਗ ਪੈਂਦਾ, ਜਾਂ ਉਹ ਇਹੋ ਜਿਹਾ ਸਾਜ਼ਿਸ਼ੀ ਦਿਮਾਗ ਬਣ ਜਾਂਦਾ ਕਿ ਉਹ ਇਹੋ ਜਿਹੀਆਂ ਸਾਜ਼ਿਸ਼ਾਂ ਕਰਦਾ, ਜਿੱਦਾਂ ਬੰਬ ਨਾਲ ਉਡਾਉਣ ਦੀ ਧਮਕੀ ਦਰਬਾਰ ਸਾਹਿਬ ਨੂੰ। ਹੁਣ ਦਰਬਾਰ ਸਾਹਿਬ ਨੂੰ ਬੰਬ ਨਾਲ ਉਡਾ ਕੇ ਇਹਨੂੰ ਮਿਲਣਾ ਕੀ ਸੀ? ਕੱਖ ਨਹੀਂ। ਕੀ ਇਹ ਉਡਾ ਸਕਦਾ ਸੀ? ਸ਼ਾਇਦ ਬਿਲਕੁਲ ਨਹੀਂ। ਪਰ ਸਿਰਫ ਇੱਕ ਡਰ, ਇੱਕ ਦਹਿਸ਼ਤ ਪੈਦਾ ਕਰਨ ਦੇ ਲਈ ਇਸ ਤਰ੍ਹਾਂ ਦੀਆਂ ਕਾਰਵਾਈਆਂ ਕੋਈ ਸ਼ਰਾਰਤੀ ਅਨਸਰ ਕਰਦੇ ਨੇ ਤੇ ਉਹਨਾਂ ਦੀ ਸੋਚ ਅਜਿਹੀ ਬਣਾਈ ਗਈ ਹੁੰਦੀ ਹੈ।
ਹੁਣ ਸ਼ਾਇਦ ਇਹਨੂੰ ਦੂਬੇ ਨੂੰ ਇਹ ਲੱਗਦਾ ਹੋ ਸਕਦਾ ਕਿ ਆਪਾਂ ਕਿਹੜਾ ਫੜੇ ਜਾਣਾ, ਆਪਣਾ ਕਿਹੜਾ ਨਾਂ ਆਉਣਾ, ਆਪਣੇ ਤੇ ਕਿਹੜਾ ਗੱਲ ਆਉਣੀ ਹੈ, ਮੈਂ ਤਾਂ ਚਲਾਕ ਬੜਾ ਤੇ ਇਹ ਤਾਂ ਜਿਹੜੇ ਤਰੀਕੇ ਨਾਲ ਮੈਂ ਭੇਜ ਰਿਹਾ ਉਹ ਤਾਂ ਪਤਾ ਹੀ ਨਹੀਂ ਲੱਗਣਾ, ਪਰ ਅਗਲਿਆਂ ਨੇ ਲਾ ਲਿਆ। ਹੁਣ ਮਿੱਤਰ ਪਿਆਰਿਓ, ਇੱਕ ਗੱਲ ਮੈਂ ਇੱਥੇ ਕਹਿਣੀ ਹੈ। ਵੇਖੋ, ਸਦੀਆਂ ਤੋਂ ਇਹ ਜੋ ਚੱਲ ਰਿਹਾ ਹੈ, ਆਪਾਂ ਸਾਰਿਆਂ ਨੂੰ ਇਸ ਸੋਚ ਚੋਂ, ਇਸ ਮਾਨਸਿਕਤਾ ਤੋਂ ਬਾਹਰ ਆਉਣਾ ਚਾਹੀਦਾ ਹੈ। ਤੁਸੀਂ ਦੇਖੋ, ਸਾਨੂੰ ਜਾਤਾਂ ਦੇ ਨਾਂ ਤੇ, ਸਾਨੂੰ ਧਰਮਾਂ ਦੇ ਨਾਂ ਤੇ ਸਾਡੇ ਦਿਮਾਗਾਂ 'ਚ ਕਿੱਦਾਂ ਦੀ ਨਫ਼ਰਤ ਭਰੀ ਜਾਂਦੀ ਹੈ। ਪਹਿਲਗਾਮ ਦੇ ਵਿੱਚ ਜੋ ਹੋਇਆ, ਉੱਥੇ ਵੀ ਇਹੀ ਰੌਲਾ ਪਾਇਆ ਗਿਆ ਨਾ ਕਿ ਧਰਮ ਪੁੱਛ ਕੇ ਗੋਲੀ ਮਾਰੀ ਹੈ। ਹੁਣ ਦੁਨੀਆ ਦੇ ਵਿੱਚ ਬਹੁਤ ਸਾਰੇ ਥਾਵਾਂ ਦੇ ਉੱਪਰ ਧਾਰਮਿਕ ਆਧਾਰ ਤੇ ਵੱਖਰੇ ਦੇਸ਼ਾਂ ਦੀ ਮੰਗ ਕੀਤੀ ਜਾਂਦੀ ਹੈ। ਵੇਖੋ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ, ਪਰ ਸਵਾਲ ਇਹ ਆ ਕਿ ਧਰਮ ਜਿਹੜੇ ਸੱਚੇ ਗੁਰੂ ਸਹਿਬਾਨ ਹੋਏ ਨੇ, ਕਿਸੇ ਵੀ ਖੇਤਰ 'ਚ ਹੋਣ, ਉਹਨਾਂ ਨੇ ਕਦੇ ਵੀ ਲੋਕਾਂ ਨੂੰ ਤੋੜਨ ਦੀ ਕੋਸ਼ਿਸ਼ ਨਹੀਂ ਕੀਤੀ, ਲੋਕਾਂ ਦੇ ਦਿਮਾਗਾਂ 'ਚ ਨਫ਼ਰਤਾਂ ਭਰਨ ਦੀ ਕੋਸ਼ਿਸ਼ ਨਹੀਂ ਕੀਤੀ। ਤੇ ਜਿਹੜੇ ਠੱਗ ਨੇ, ਧਰਮ ਦੇ ਨਾਂ ਤੇ ਠੱਗੀਆਂ ਕਰਨ ਵਾਲੇ, ਉਹਨਾਂ ਨੇ ਲੋਕਾਂ ਨੂੰ ਤੋੜਿਆ ਵੀ, ਆਪਸ 'ਚ ਨਫ਼ਰਤਾਂ ਵੀ ਪੈਦਾ ਕੀਤੀਆਂ, ਡਰਾਇਆ ਵੀ ਤੇ ਧਰਮ ਦੇ ਨਾਂ ਤੇ ਲੁੱਟਿਆ ਵੀ। ਸੋ ਇਹਨਾਂ ਚੀਜ਼ਾਂ ਨੂੰ ਆਪਾਂ ਨੂੰ ਸਮਝਣਾ ਚਾਹੀਦਾ। ਗੱਲਾਂ ਆਪਾਂ ਬਹੁਤ ਕਰ ਰਹੇ ਹਾਂ ਪਰ ਸਮਝ ਨਹੀਂ ਰਹੇ ਅਜੇ ਤੱਕ। ਸੋ ਇਹ ਜਿਹੜਾ ਕੋਸ਼ਿਸ਼ ਕੀਤੀ ਹੈ ਇਸ ਵਿਅਕਤੀ ਨੇ ਈਮੇਲਾਂ ਭੇਜਣ ਦੀ, ਪਹਿਲਾਂ ਵੀ ਕਈ ਮੰਦਰਾਂ ਨੂੰ ਇਸ ਤਰ੍ਹਾਂ ਦੀਆਂ ਈਮੇਲਾਂ ਆਈਆਂ, ਕਈ ਮਸਜਿਦਾਂ ਨੂੰ ਇਸ ਤਰ੍ਹਾਂ ਦੀਆਂ ਈਮੇਲਾਂ ਆਈਆਂ, ਤੇ ਕੱਲੀਆਂ ਈਮੇਲਸ ਹੀ ਨਹੀਂ, ਕਈ ਵਾਰ ਧਾਰਮਿਕ ਸਥਾਨਾਂ ਨੂੰ ਨਿਸ਼ਾਨਾ ਬਣਾਇਆ ਵੀ ਗਿਆ। ਕਈ ਵਾਰ ਇਸ ਤਰ੍ਹਾਂ ਦੀਆਂ ਹਕੀਕਤ ਚੀਜ਼ਾਂ ਵਾਪਰੀਆਂ ਕਿ ਧਾਰਮਿਕ ਸਥਾਨਾਂ ਦੇ ਉੱਪਰ ਇਸ ਤਰ੍ਹਾਂ ਕੀਤਾ ਗਿਆ। ਹੁਣ ਤੁਸੀਂ ਦੇਖੋ, ਜਦੋਂ ਉਹਦੀ ਤਹਿ ਤੱਕ ਜਾਇਆ ਜਾਂਦਾ ਹੈ ਤਾਂ ਲਾਜ਼ਮੀ ਤੌਰ ਤੇ ਉਹ ਕਾਰਵਾਈਆਂ ਕਿਸੇ ਪਾਗਲ ਵਿਅਕਤੀ ਦੀਆਂ ਨਹੀਂ ਸੀ, ਉਹਨਾਂ ਦੇ ਪਿੱਛੇ ਬੜੀ ਘਟੀਆ ਤੇ ਸਾਜ਼ਿਸ਼ੀ ਸਿਆਸਤ ਕੰਮ ਕਰਦੀ ਸੀ। ਹੁਣ ਤੁਸੀਂ ਸੋਚੋਗੇ ਵੀ ਸਿਆਸਤ ਸ਼ਾਇਦ ਉਹੀ ਹੁੰਦੀ ਆ ਜਿਹੜੀਆਂ ਵੋਟਾਂ 'ਚ ਖੜ ਕੇ ਵੋਟਾਂ ਪਾਉਂਦੇ ਨੇ, ਸ਼ਾਇਦ ਉਹੀ ਸਿਆਸਤ। ਉਹਨੂੰ ਨਹੀਂ ਕਹਿੰਦੇ। ਸਿਆਸਤ ਉਹ ਤਰੀਕੇ, ਉਹ ਸਕੀਮਾਂ, ਉਹ ਦਾਅ ਪੇਚ ਜਿਨ੍ਹਾਂ ਦੇ ਨਾਲ ਸਾਰੇ ਕੁਝ ਨੂੰ ਆਪਣੇ ਕੰਟਰੋਲ 'ਚ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਹ ਸਕੀਮਾਂ, ਉਹ ਤਰੀਕੇ, ਉਹ ਕੁੰਤਰਬਾਜ਼ੀਆਂ, ਉਹ ਸਾਰੇ ਕੁਝ ਨੂੰ ਸਿਆਸਤ ਕਹਿ ਦਿੱਤਾ ਜਾਂਦਾ। ਸੋ ਮਿੱਤਰ ਪਿਆਰਿਓ, ਅਜਿਹੀ ਸੋਚ ਤੋਂ ਬਚਣਾ ਚਾਹੀਦਾ ਹੈ। ਪੰਜਾਬ ਪੁਲਿਸ ਨੇ ਜਿਹੜਾ ਇਹ ਕਿਹਾ ਕਿ ਅਸੀਂ ਉਹ ਬੰਦਾ ਫੜ ਲਿਆ, ਦੋ ਐਫ ਆਈ ਆਰ ਕਹਿੰਦੇ ਨੇ ਅਸੀਂ ਕੀਤੀਆਂ ਨੇ। ਹੁਣ ਅਗਲੀ ਤਫਤੀਸ਼ ਚੋਂ ਜਦੋਂ ਵੀ ਅਗਲੀ ਗੱਲ ਨਿਕਲ ਕੇ ਆਏਗੀ, ਉਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਹੁਣ ਅਗਲੀ ਖਬਰ ਜਿਹੜੀ ਆ, ਇੱਕ ਮੁੱਖ ਮੰਤਰੀ ਦੇ ਪੁੱਤਰ ਨੂੰ ਗਿ੍ਫਤਾਰ ਅੱਜ ਕੀਤਾ ਗਿਆ। ਗਿ੍ਫਤਾਰ ਕੀਤਾ ਈਡੀ ਨੇ। ਈਡੀ ਨੇ ਕਿਉਂ ਕੀਤਾ?
ਈਡੀ ਨੇ ਰੇਡ ਮਾਰੀ ਕਿ ਸ਼ਰਾਬ ਘੁਟਾਲੇ ਦੇ ਵਿੱਚ ਘਪਲਾ ਕੀਤਾ ਗਿਆ ਹੋ ਸਕਦਾ ਹੈ। ਮੁੱਖ ਮੰਤਰੀ ਕਿਹੜਾ ਜੀ? ਐਕਸ ਮੁੱਖ ਮੰਤਰੀ ਭੂਪੇਸ਼ ਬਘੇਲ, ਜਿਹੜਾ ਛੱਤੀਸਗੜ੍ਹ ਦਾ ਸਾਬਕਾ ਮੁੱਖ ਮੰਤਰੀ ਹੈ ਭੂਪੇਸ਼ ਬਘੇਲ, ਅੱਜ ਕੱਲ ਕਾਂਗਰਸ ਦਾ ਉਹ ਪੰਜਾਬ ਦਾ ਇੰਚਾਰਜ ਹੈ। ਉਹਦਾ ਮੁੰਡਾ ਚੈਤਨਿਆ ਬਘੇਲ, ਉਹਨੂੰ ਗਿ੍ਫਤਾਰ ਕੀਤਾ ਗਿਆ। ਹੁਣ ਸਾਬਕਾ ਮੁੱਖ ਮੰਤਰੀ ਦੇ ਮੁੰਡੇ ਨੂੰ ਜਦ ਗਿ੍ਫਤਾਰ ਕੀਤਾ ਗਿਆ ਤਾਂ ਇਹਦੇ ਉੱਪਰ ਰੌਲਾ ਪਿਆ। ਇੱਥੇ ਸਵਾਲ ਬੀਜੇਪੀ ਤੇ ਵੀ ਉੱਠੇ ਨੇ, ਕਿਉਂਕਿ ਈਡੀ ਜਿਹੜੀ ਆ ਜਾਂ ਜਿਹੜੀ ਸੀਬੀਆਈ ਆ, ਇਹ ਰੇਡਾਂ ਲਗਾਤਾਰ ਕਿਹਨਾਂ ਤੇ ਮਾਰ ਰਹੀਆਂ? ਜਿਹੜੀਆਂ ਵਿਰੋਧੀ ਪਾਰਟੀਆਂ ਦੇ ਬੰਦੇ ਨੇ, ਚਾਹੇ ਉਹ ਸਾਬਕਾ ਮੰਤਰੀ ਐਮਐਲਏ ਹੋਣ, ਚਾਹੇ ਉਹ ਮੌਜੂਦਾ ਹੋਣ। ਈਡੀ ਨੇ ਬਹੁਤ ਘੱਟ ਰੇਡਾਂ ਬੀਜੇਪੀ ਦੇ ਉੱਪਰ ਪਿਛਲੇ ਦਸਾਂ ਸਾਲਾਂ 'ਚ ਮਾਰੀਆਂ, ਕਿਉਂਕਿ ਬੀਜੇਪੀ ਦੀ ਸੈਂਟਰ 'ਚ ਸਰਕਾਰ। ਕੀ ਈਡੀ ਬਿਲਕੁਲ ਆਜ਼ਾਦੀ ਨਾਲ, ਨਿਰਪੱਖਤਾ ਨਾਲ ਕੰਮ ਕਰ ਰਹੀ ਹੈ ਜਾਂ ਈਡੀ ਪੱਖਪਾਤ ਕਰ ਰਹੀ ਹੈ, ਜਿਵੇਂ ਕਿ ਵਿਰੋਧੀ ਪਾਰਟੀਆਂ ਦੋਸ਼ ਲਾਉਂਦੀਆਂ ਨੇ? ਇਹਦਾ ਪਤਾ ਇੱਥੋਂ ਲੱਗ ਸਕਦਾ ਹੈ। ਜੇ ਤਾਂ ਈਡੀ ਸਾਰੀਆਂ ਪਾਰਟੀਆਂ ਦੇ ਬੰਦਿਆਂ ਤੇ ਕਾਰਵਾਈਆਂ ਇੱਕੋ ਜਿੰਨੀਆਂ ਤੇ ਬਰਾਬਰ ਕਰੇ, ਫਿਰ ਤਾਂ ਈਡੀ ਨਿਰਪੱਖ ਹੈ, ਫਿਰ ਤਾਂ ਉਹ ਬੇਈਮਾਨੀ ਨਹੀਂ ਕਰਦੀ। ਪਰ ਜੇਕਰ ਈਡੀ ਜਾਂ ਸੈਂਟਰ ਦੀਆਂ ਏਜੰਸੀਆਂ ਸਿਰਫ ਦੂਜੀਆਂ ਪਾਰਟੀਆਂ ਦੇ ਬੰਦਿਆਂ ਨੂੰ ਹੀ ਹੱਥ ਪਾਉਣ, ਉਹਨਾਂ ਦੇ ਹੀ ਰੇਡਾਂ ਮਾਰਨ, ਤੇ ਜਿਹੜੀ ਬੀਜੇਪੀ ਦੀ ਸੈਂਟਰ 'ਚ ਸਰਕਾਰ ਹੈ ਉਹਦੇ ਮੰਤਰੀ, ਉਹਦੇ ਐਮਐਲਏ, ਉਹਦੇ ਸਾਬਕਾ ਮੰਤਰੀ ਤੇ ਐਮਐਲਏ, ਉਹਨਾਂ ਦੇ ਰੇਡਾਂ ਬਹੁਤ ਘੱਟ ਵੱਜਣ, ਤਾਂ ਫਿਰ ਇੱਥੋਂ ਪਤਾ ਲਾਇਆ ਜਾ ਸਕਦਾ ਹੈ ਕਿ ਈਡੀ ਨਿਰਪੱਖ ਕੰਮ ਕਰ ਰਹੀ ਹੈ ਜਾਂ ਪੱਖਪਾਤੀ ਇੱਕ ਪਾਸੜ ਤੇ ਗਲਤ ਤਰੀਕੇ ਨਾਲ ਕਰ ਰਹੀ ਹੈ। ਹੁਣ ਤੁਸੀਂ ਇਹ ਸਭ ਕੁਝ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੇ ਅੱਜ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਹੈ, ਉਹਨਾਂ ਨੇ ਨਸ਼ਿਆਂ ਬਾਰੇ ਕਿਹਾ ਕਿ ਪਿਛਲੀਆਂ ਸਰਕਾਰਾਂ ਨੇ ਨਸ਼ਿਆਂ ਨੂੰ ਇਸ ਤਰੀਕੇ ਨਾਲ ਹੱਥ ਪਾ ਕੇ ਖਤਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਿੱਦਾਂ ਅਸੀਂ ਕੀਤੀ ਹੈ। ਪਰ ਨਾਲ ਦੀ ਨਾਲ ਇੱਥੇ ਸਵਾਲ ਵੀ ਖੜੇ ਹੋਏ ਨੇ, ਉਹ ਕਿਹੜੇ? ਬੀਤੇ ਕੱਲ ਇੱਕ ਸਾਬਕਾ ਫੌਜੀ ਜਿਹੜਾ ਤਿੰਨ ਦਿਨ ਪਹਿਲਾਂ ਛੁੱਟੀ ਆਇਆ ਸੀ, ਤੇਈ ਸਾਲ ਉਮਰ ਉਹਦੀ, ਤੇ ਤਿੰਨ ਦਿਨ ਹੋਏ ਸੀ ਉਹਨੂੰ ਛੁੱਟੀ ਆਏ ਨੂੰ, ਚਮਕੌਰ ਸਾਹਿਬ ਦੇ ਵਿੱਚ ਪਿੰਡ ਆ ਉਹਦਾ ਫਤਿਹਗੜ੍ਹ, ਤੇ ਨਸ਼ੇ ਦੀ, ਚਿੱਟੇ ਦੀ ਓਵਰਡੋਜ਼ ਦੇ ਨਾਲ ਉਹਦੀ ਮੌਤ ਹੋਈ ਹੈ। ਹੁਣ ਤੁਸੀਂ ਦੱਸੋ ਕਿ ਜੇ ਪੰਜਾਬ 'ਚ ਨਸ਼ਾ ਖਤਮ ਹੈ ਤਾਂ ਫਿਰ ਉਹਨੂੰ ਓਵਰਡੋਜ਼, ਮਤਲਬ ਵਾਧੂ ਡੋਜ਼ ਲਈ ਚਿੱਟਾ ਕਿੱਥੋਂ ਮਿਲ ਰਿਹਾ? ਇੱਕ ਸਵਾਲ ਹੈ ਵੱਡਾ, ਸੋਚਿਓ ਇਹਦੇ ਤੇ। ਹੁਣ ਉਹ ਜਿਹੜਾ ਫੌਜੀ ਜਵਾਨ ਜਿਹਨੇ ਆਤਮ ਹੱਤਿਆ ਕੀਤੀ ਹੈ, ਕੁਝ ਟਾਈਮ ਪਹਿਲਾਂ ਹੀ ਉਹਦਾ ਵਿਆਹ ਹੋਇਆ ਤੇ ਉਹਦੀ ਪਤਨੀ ਪੰਜਾਬ ਪੁਲਿਸ 'ਚ ਲੱਗੀ ਹੋਈ ਹੈ। ਤੇ ਅੱਜ ਉਹ ਵੀ ਚੈਨਲਾਂ ਤੇ ਬੋਲ ਰਹੀ ਸੀ, ਕਹਿੰਦੀ ਵੀ ਜਦੋਂ ਵੀ ਛੁੱਟੀ ਆਉਂਦੇ ਨੇ ਤਾਂ ਮੇਰੇ ਨਾਲ ਪੁਲਿਸ ਲਾਈਨ 'ਚ ਰਹਿੰਦੇ ਨੇ, ਤੇ ਹੁਣ ਇੱਥੇ ਪਿੰਡ ਆਏ ਸੀ, ਸ਼ਾਮ ਨੂੰ ਘਰੋਂ ਗਏ ਤੇ ਸਾਨੂੰ ਨਹੀਂ ਪਤਾ। ਪਿੰਡ ਵਾਲੇ ਕਹਿ ਰਹੇ ਨੇ ਕਿ ਜਦੋਂ ਇਹ ਮੁੰਡਾ ਇੱਥੋਂ, ਪਿੰਡ ਦੇ ਪੰਜ ਸੱਤ ਬੰਦੇ ਖੜੇ ਸੀ, ਉਹ ਚੈਨਲਾਂ ਤੇ ਬੋਲ ਰਹੇ ਨੇ ਕਿ ਸਨ ਅਸੀਂ ਇਹਨੂੰ ਵੇਖਿਆ ਇੱਕ ਉਸ ਵਿਅਕਤੀ ਦੇ ਨਾਲ ਬਹਿ ਕੇ ਜਾਂਦਾ ਜਿਹੜਾ ਪਿੰਡ 'ਚ ਸਾਰਿਆਂ ਨੂੰ ਪਤਾ ਵੀ ਇਹ ਚਿੱਟੇ ਦਾ ਕੰਮ ਕਰਦਾ ਤੇ ਚਿੱਟਾ ਲਾਉਂਦਾ। ਤਾਂ ਉਹ ਕਹਿੰਦੇ ਵੀ ਉਸ ਤੋਂ ਬਾਅਦ ਉਸੇ ਦੀ ਕਾਰ 'ਚ ਹੀ ਮੂੰਹ 'ਚੋਂ ਝੱਗ ਸੀ ਤੇ ਉਹ ਮਰਿਆ ਹੋਇਆ ਪਾਇਆ ਗਿਆ, ਤੇ ਚਿੱਟੇ ਦੀ ਓਵਰਡੋਜ਼ ਨਾਲ ਮਰਨ ਦੇ ਦੋਸ਼ ਜਿਹੜੇ ਨੇ ਉਹ ਲੱਗੇ ਨੇ। ਹੁਣ ਤੁਸੀਂ ਦੱਸੋ ਭਾਈ, ਤੁਹਾਡੇ ਇਲਾਕਿਆਂ 'ਚ ਚਿੱਟਾ ਖਤਮ ਹੋ ਗਿਆ ਜਾਂ ਅਜੇ ਚੱਲਦਾ? ਪੰਜਾਬ ਸਰਕਾਰ ਕਹਿੰਦੀ ਯੁੱਧ ਨਸ਼ਿਆਂ ਵਿਰੁੱਧ ਨਾਲ, ਇੱਕ ਮੰਤਰੀ ਹੈ ਸੌਂਦ ਸਾਹਿਬ, ਕੈਬਨਿਟ ਮੰਤਰੀ, ਉਹਨਾਂ ਤਾਂ ਦਾਅਵਾ ਹੀ ਕਰਤਾ, ਉਹ ਕਹਿੰਦੇ ਪੰਤਾਲੀ ਸੌ ਪਿੰਡ ਨਸ਼ਾ ਮੁਕਤ ਕਰਤੇ ਅਸੀਂ। ਪਰ ਮੈਂ ਤੁਹਾਡੇ ਤੋਂ ਪੁੱਛਣਾ ਚਾਹਣਾ ਕਿ ਤੁਹਾਡੇ ਪਿੰਡ ਨਸ਼ਾ ਮੁਕਤ ਹੋ ਗਏ ਨੇ ਕਿ ਹੈਗਾ ਜੀ? ਕੀ ਤੁਹਾਡੇ ਪਿੰਡਾਂ ਜਿਹੜੇ ਨਸ਼ਾ ਚਿੱਟਾ ਚੁੱਟਾ ਕਰਦੇ ਸੀ ਉਹ ਛੱਡ ਗਏ ਨੇ, ਉਹਨਾਂ ਨੂੰ ਨਹੀਂ ਮਿਲਦਾ? ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।